ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਡੇ ਛੋਟੇ ਜਿਹੇ ਟਿਕਟੋਕ ਪਰਿਵਾਰ ਦਾ? ਅੱਜ ਮੈਂ ਆਈ ਹਾਂ ਆਪਦੇ ਲੂਨੇਬਰਗ ਸ਼ਹਿਰ ਦੇ ਵਿੱਚ ਹੀ ਆ। ਦਿਖਾਉਣੀ ਆ ਮੈਂ ਤੁਹਾਨੂੰ ਕਿੱਥੇ ਆਈ ਹਾਂ ਅੱਜ ਮੈਂ। ਇੱਕ ਭੈਣ ਦਾ ਵੀ ਕੰਮ ਸੀਗਾ ਤੇ ਚਲੋ ਮੈਂ ਕਿਹਾ ਮੈਂ ਆਪ ਵੀ ਘੁੰਮ ਜਾਵਾਂ। ਅੱਜ ਆਈ ਹਾਂ ਜੀ ਮੈਂ, ਹੈ ਤਾਂ ਡੁੱਚ ਦੁਕਾਨ ਹੈ ਤੇ ਰੈਡੀਮੇਡ, ਰੈਡੀਮੇਡ ਨਹੀਂ ਕਹਿੰਦੇ, ਅਨਸਟਿਚ ਸੂਟਾਂ ਦੀ ਦੁਕਾਨ ਹੈ। ਆਹ ਸੂਟਾਂ ਦਾ ਸਟੱਫ ਬਹੁਤ ਸੋਹਣਾ, 8.5 ਯੂਰੋ ਦਾ ਪੂਰਾ ਪੀਸ ਹੈਗਾ, 1 ਮੀਟਰ, 1 ਗੁਣਾ 1.40। ਇਹਨਾਂ ਨੇ Angebot ਲਾਈ ਆ। ਜੇ ਕਿਸੇ ਭੈਣ ਨੂੰ ਚਾਹੀਦੇ ਹੋਏ ਤਾਂ ਕੱਪੜੇ ਜ਼ਰੂਰ ਲੂਨੇਬਰਗ ਸ਼ਹਿਰ ਦੇ ਵਿੱਚ, ਪਰ Angebot ਸ਼ਾਇਦ ਕੱਲ੍ਹ ਤੱਕ ਹੀ ਹੈ। ਇੱਦਾਂ ਸਟੱਫ ਮਿਲ ਜਾਂਦਾ ਵਾ, ਚੀਜ਼ਾਂ ਸਾਰੀਆਂ ਹੀ ਮਿਲ ਜਾਂਦੀਆਂ ਆਪਣੇ ਇੰਡੀਆ ਵਾਂਗੂ। 20% Angebot ਲਾਈ ਸਾਰੀਆਂ ਚੀਜ਼ਾਂ ਦੇ ਉੱਤੇ। ਚਲੋ ਅੰਦਰ ਵੀ ਦਿਖਾਉਣੀ ਆ ਕਿੱਦਾਂ ਦੀ ਦੁਕਾਨ ਬਣਾਈ ਆ। ਮੈਂ ਤਾਂ ਘੁੰਮਦੀ ਫਿਰਦੀ ਰਹਿੰਦੀ ਹਾਂ, ਮੈਂ ਕਿਹਾ ਚਲੋ ਅੱਜ ਮੈਂ ਸ਼ੁਰੂ ਕਰ ਦੇਵਾਂ, ਕਿਸੇ ਨੂੰ ਵੀ ਚਾਹੀਦੇ ਹੋਏ ਤਾਂ ਜ਼ਰੂਰ ਘੁੰਮ ਕੇ ਜਾਇਓ। ਪਹਿਲਾਂ ਤਾਂ ਮੈਂ ਹੀ ਦੇਖ ਲਵਾਂ ਆਪਣਾ ਨੂੰ। ਸਾਰਾ ਕੁਝ ਹੀ ਮਿਲ ਜਾਂਦਾ ਵਾ ਇੱਥੇ। ਆਹ ਸਾਰੀਆਂ ਚੀਜ਼ਾਂ ਜਿਹੜੀਆਂ ਭੈਣਾਂ ਸਿਲਾਈ ਕਰਦੀਆਂ ਨੇ, ਪਰ ਹੈ ਥੋੜ੍ਹਾ ਕੋਸਟਲੀ ਆ ਸਮਾਨ। ਇੱਦਾਂ ਕਹਿੰਦੇ ਆਪਾਂ ਇੰਡੀਆ ਤੋਂ ਸਸਤਾ ਮਿਲਦਾ, ਪਰ ਇੰਡੀਆ ਤੋਂ ਉਹੀ ਡਿਲੀਵਰੀ ਦਾ ਚਾਰਜ ਆਪਾਂ ਨੂੰ ਦੁੱਗਣੇ ਪੈ ਜਾਂਦੇ ਆ। ਗੱਲ ਉੱਥੇ ਚਲੀ ਜਾਂਦੀ ਆ। ਸਾਰੇ ਤਰ੍ਹਾਂ ਦੇ ਬਟਨ ਨੇ, ਜ਼ਿੱਪਾਂ ਪਈਆਂ ਨੇ, ਲੈਸਾਂ ਪਈਆਂ, ਲਾਸਟਿਕ ਪਈ ਆ, ਸਾਰੇ ਤਰ੍ਹਾਂ ਦਾ ਸਮਾਨ ਹੀ ਆ, ਰੀਲਾਂ ਪਈਆਂ ਨੇ। ਬੜੀਆਂ ਸੋਹਣੀਆਂ ਲੈਸਾਂ ਨੇ, ਪਰ ਹੈ ਜ਼ਰੂਰ ਕੋਈ 8 ਰੁਪਏ ਮੀਟਰ ਆ, ਕੋਈ 4 ਰੁਪਏ ਮੀਟਰ ਆ, ਇੱਦਾਂ ਹੈਗੀਆਂ ਨੇ। ਅੰਦਰ ਸਿਲਾਈ ਵੀ ਕਰਦੇ ਨੇ। ਆਹ ਰੀਬਨ ਪਏ ਨੇ ਜਿੱਦਾਂ ਆਪਾਂ ਸੂਟਾਂ 'ਤੇ ਲਵਾਉਣੇ ਆ। ਸਮਾਨ ਬਹੁਤ ਸੋਹਣਾ ਇਹਨਾਂ ਦੇ ਵੀ। ਕੱਪੜੇ ਹਰੇਕ ਤਰ੍ਹਾਂ ਦੇ ਆ, ਚਾਦਰਾਂ ਬਣਾਉਣੀਆਂ ਤੁਸੀਂ ਜੇ ਹਿੰਮਤ ਮਾਰ ਸਕਦੇ ਆ ਤਾਂ, ਬੱਚਿਆਂ ਦਾ ਸਮਾਨ ਬਣਾਉਣਾ, ਬੱਚਿਆਂ ਦੇ ਕੱਪੜੇ ਬਣਾਉਣੇ, ਸਾਰੇ ਤਰ੍ਹਾਂ ਦੇ ਹੈਗੇ ਕੱਪੜੇ। ਮੈਨੂੰ ਇਹੋ ਜਿਹੇ ਰੰਗ ਪਸੰਦ, ਕਿੰਨੇ ਸੋਹਣੇ ਰੰਗ ਨੇ। ਜਾਂ ਆਹ ਬਜ਼ੁਰਗਾਂ ਦੇ ਪਾਉਣ ਵਾਲੇ ਵੀ ਕੱਪੜੇ ਹੈਗੇ ਨੇ। ਸਟੱਫ ਬਹੁਤ ਸੋਹਣਾ, ਬੁਰ ਨਹੀਂ ਆਉਂਦੀ ਹੈਗੀ, ਇਹਨਾਂ ਦੀ ਗਾਰੰਟੀ ਹੈ ਪੂਰੀ। ਕਿ ਮੈਂ ਇੱਥੋਂ ਕੱਪੜਾ ਲੈ ਕੇ ਜਾਂਦੀ ਹਾਂ ਨਾ, ਤਾਂ ਮੈਂ ਵੀ ਮੈਚਿੰਗ ਕਰਕੇ ਰੱਖੀ ਹੋਈ ਆ, ਬਣਾ ਸਕਦੇ ਹਾਂ ਮੈਚਿੰਗ ਕਰਕੇ। ਆਹ ਹੈਗਾ ਜੀ ਚਿਕਨਕਾਰੀ ਸਟੱਫ। ਜੇ ਕਿਸੇ ਭੈਣ ਨੇ ਬਣਵਾਉਣੀ ਹੋਈ ਕੁੜਤੀ ਤਾਂ ਜ਼ਰੂਰ ਦੱਸਿਓ, ਮੈਂ ਲੈ ਕੇ ਭੇਜ ਦੂੰਗੀ। ਚਿਕਨਕਾਰੀ ਦੇ ਵਿੱਚ ਆ, ਰੰਗ ਬਹੁਤ ਸੋਹਣਾ। ਇੰਡੀਆ ਵਾਲੇ ਰਿਵਾਜ ਇੱਥੇ ਵੀ ਚੱਲੀ ਜਾਂਦੇ ਨੇਗੇ, ਜਿਵੇਂ ਆਪਾਂ ਕਹਿੰਦੇ ਇੰਡੀਆ 'ਚ ਇੱਦਾਂ ਦੇ ਰਿਵਾਜ ਨੇ ਤਾਂ ਰਿਵਾਜ ਇੱਥੇ ਵੀ ਬਹੁਤ ਨੇ। ਆ ਜਾਂਦਾ ਕੱਪੜਾ ਨਾਲ ਦੀ ਨਾਲ ਹੀ।
ਆਹ ਇੱਕ ਚਿਕਨਕਾਰੀ ਦੇ ਵਿੱਚ ਆ ਹੈਗਾ, ਇੱਕ ਵਾਈਟ ਕਲਰ ਪਿਆ ਵਾ। ਰੇਟ ਵੀ ਦਿਖਾ ਦਾਂ ਫਿਰ, ਇਹਨਾਂ ਕਿ ਰੇਟ ਨਾ ਦਿਖਾਇਆ। 1595 ਨੂੰ ਮੀਟਰ ਹੈ, 1495 ਨੂੰ ਮੀਟਰ। ਉੱਦਾਂ 20% ਆਫ ਹੈ ਇਹਨਾਂ 'ਤੇ। ਆਹ ਥੋੜ੍ਹਾ ਜਿਹਾ ਬਾਦਮਾ ਜਿਹਾ ਕੱਪੜਾ, ਜਿੱਦਾਂ ਆਪਾਂ ਨਾਈਟ ਸੂਟ ਬੱਚਿਆਂ ਨੂੰ ਬਣਾਉਣੇ ਆ ਜਾਂ ਬੈੱਡ ਸ਼ੀਟ ਵਗੈਰਾ ਬਣਾਉਣੀਆਂ ਨੇ, ਉਹ ਚੀਜ਼ਾਂ ਨੇ। ਆਹ ਕਾਟਨ ਦੇ ਸੂਟ ਨੇ, ਜਿੱਦਾਂ ਆਪਣੇ ਬਜ਼ੁਰਗਾਂ ਨੂੰ ਕਿਸੇ ਨੇ ਵੀ ਦੇਣਾ, ਕਾਟਨ ਦੇ ਸੂਟ ਨੇ, ਬਹੁਤ ਸੋਹਣੇ ਫੁੱਲ ਬੂਟੀਆਂ ਵਾਲੇ ਆ। ਦੇਖ ਲਓ ਕਿੰਨੇ ਸੋਹਣੇ ਫੁੱਲ ਨੇ, ਠੰਡੇ ਮਿੱਠੇ ਰੰਗ ਨੇ ਗਰਮੀਆਂ 'ਚ ਪਾਉਣ ਲਈ। ਤੇ ਇੱਧਰ ਪਲੇਨ ਕੱਪੜਾ ਮੈਂ ਲੈਣਾ ਸੀ ਅੰਡਰ ਸ਼ਰਟ ਦਾ ਕੱਪੜਾ, ਪਰ ਉਹ ਨਹੀਂ ਮਿਲਿਆ ਜਿੱਦਾਂ ਦਾ ਮੈਨੂੰ ਚਾਹੀਦਾ ਸੀ। ਪਲੇਨ ਥੋੜ੍ਹਾ ਮੋਟੇ ਸਟੱਫ ਦਾ ਮਿਲਦਾ ਵਾ। ਆਹ ਜਿਹਨੇ ਮੱਛਰਦਾਨੀ ਲੈਣੀ ਆ ਵੀ ਪਈ ਆ ਮੱਛਰਦਾਨੀ। ਕੱਪੜੇ ਬਹੁਤ ਸੋਹਣੇ ਆ, ਕਿੰਨੇ ਸੋਹਣੇ ਸੂਟ ਬਣ ਜਾਣਗੇ ਇਹਨਾਂ ਦੀਆਂ। ਡਰੈਸ ਵਗੈਰਾ ਬਣਾਉਣੀ ਆ ਤਾਂ ਸਟਿੱਕਰ ਲਾਉਣੇ ਆ ਜਾਂ ਪੈਚ। ਇੱਧਰ ਆ ਗਿਆ ਜੀ ਸਾਟਨ, ਸ਼ਨੀਲ ਆ ਗਈ ਕਾਫੀ ਤਰ੍ਹਾਂ ਦਾ। ਆ ਜਿਵੇਂ ਆਪਾਂ ਬੈੱਡ ਦੇ ਉੱਪਰ ਉਹ ਵਿਛਾਉਂਦੇ ਆ ਨਾ, ਬੈੱਡ ਡੇਕੇ ਬਣਾ ਕੇ ਕਵਰ ਬਣਾਉਂਦੇ ਆ, ਉਹ ਚੀਜ਼ਾਂ ਨੇ। ਆ ਫੋਮ ਆ ਗਈ। ਆ ਸਕੂਲ ਦੀ ਯੂਨੀਫਾਰਮ ਬਣਾ ਲਓ ਜਿਹਨੇ ਬਣਾਉਣੀ ਹੈ। ਜੀਨ ਦੇ ਕੱਪੜੇ ਪਏ ਨੇ। ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ ਜ਼ਰੂਰ ਮੈਂ ਐਡਰੈਸ ਭੇਜ ਦੂੰਗੀ ਜੇ ਆਉਣਾ ਵੀ ਹੈ ਤਾਂ। ਆਹ ਥੱਲੇ ਹੈਗਾ ਸ਼ਨੀਲ ਦਾ ਕੱਪੜਾ, ਕਿੰਨਾ ਸੋਹਣਾ ਵਾ, ਤੁਸੀਂ ਲੈ ਲਓ ਤੇ ਕਢਾਈਆਂ ਆਪਦੇ ਹਿਸਾਬ ਨਾਲ ਇੰਡੀਆ ਭੇਜ ਕੇ ਕਰਾ ਲਿਓ। ਯੈਲੋ ਕਿੰਨਾ ਸੋਹਣਾ ਰੰਗ ਹੈ, blue, off white, baby pink, lavender colour, purple. ਇੱਧਰ ਸਾਟਨ ਆ ਜਾਂਦੀ ਹੈ, ਸਾਟਨ ਚਾਹੀਦੀ ਹੈ ਤਾਂ। Danke. ਆ ਫਿਰ ਕਾਟਨ ਸਟੱਫ ਆ ਗਿਆ ਸਾਰਾ। ਇੱਧਰ ਕਾਟਨ ਦੇ ਕੱਪੜੇ ਪਏ ਨੇ ਬੀਬੀ ਹੁਰਾਂ ਦੇ ਮੇਚ ਤੇ।
Papa, guck mal.
ਚਲੋ ਜੀ, ਬਸ ਇਹ ਦੁਕਾਨ ਸੀਗੀ, ਮੈਂ ਤਾਂ ਘੁੰਮੀ ਘੁੰਮੀ ਕਰ ਲਈ ਆ। ਮੈਂ ਚਲੋ ਸਾਰਿਆਂ ਨੂੰ ਘੁਮਾ ਦਈਏ, ਜੇ ਕਿਸੇ ਨੂੰ ਵੀ ਕੱਪੜੇ ਦੀ ਲੋੜ ਹੋਈ ਤਾਂ ਤੁਸੀਂ ਲੈ ਸਕਦੇ ਆ ਆ ਕੇ ਇੱਥੋਂ ਘੁੰਮ ਕੇ। ਇਹ ਹੈਗੀ ਲੂਨੇਬਰਗ ਸ਼ਹਿਰ ਦੇ ਵਿੱਚ ਆ। ਤੇ ਕੁਛ ਵੀ ਲੈਣਾ ਹੋਇਆ ਤਾਂ ਜ਼ਰੂਰ ਦੱਸਿਓ ਸਾਨੂੰ। ਮੈਂ ਦੁਕਾਨ ਦਾ ਐਡਰੈਸ ਦੱਸ ਦਿੰਦੀ ਹਾਂ, ਕਈ ਵਾਰੀ ਗੂਗਲ 'ਤੇ ਕਰਕੇ ਤੁਸੀਂ ਦੇਖ ਸਕਦੇ ਆ। ਇਹ ਹੈਗੀ ਆ ਜੀ ਸਟੋਫੇ, ਲੂਨੇਬਰਗ ਦੇ ਵਿੱਚ। ਉਹ ਸਾਹਮਣੇ ਨਾਂ ਲਿਖਿਆ ਹੋਇਆ। ਸਾਡਾ ਸ਼ਹਿਰ ਵੀ ਬਹੁਤ ਸੋਹਣਾ, ਕਿਸੇ ਦਿਨ ਘੁਮਾਉਂਗੇ ਤੁਹਾਨੂੰ ਸ਼ਹਿਰ ਸਾਰਾ। ਤੇ ਚਲੋ ਜੀ, ਹੁਣ ਭੱਜੀਏ ਘਰ ਨੂੰ, ਹੁਣ ਕੰਮ ਤੇ ਜਾਣਾ। ਤੇ ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। Thank you ਜੀ, ਸਤਿ ਸ਼੍ਰੀ ਅਕਾਲ।